ਮਨ ਤੇ ਕੰਮ ਕਰੇ, ਆਪਣੇ ਆਪ ਨੂੰ ਬੰਨ੍ਹ ਲਵੇਂ ਨਾ ਕਿਤੇ, ਮਨ ਦੀਆਂ ਗੇਮਾਂ ਸਮਝਣ ਲੱਗ ਜਾਏ, ਇਹ ਖੇਡਦਾ ਕਿਵੇਂ ਮੇਰੇ ਨਾਲ। ਬਸ ਇੱਕ ਇੱਕ ਹੱਥ ਇੱਕ ਤੇਰੇ ਹੱਥ 'ਚ ਆ ਜੇ। ਹੱਥ 'ਚ ਪਤਾ ਕਿਵੇਂ ਹੁੰਦਾ ਹੈ? ਜਿਵੇਂ ਨਾ ਕਈ ਵਾਰੀ ਲੋਕ ਕਹਿ ਦਿੰਦੇ ਨੇ ਫਲਾਣਾ ਬੰਦਾ ਫਲਾਣੇ ਬੰਦੇ ਦੇ ਹੱਥ 'ਚ ਹੈ। ਹੱਥ 'ਚ ਮਤਲਬ ਕੰਟਰੋਲ 'ਚ। ਤੇਰਾ ਮਾਈਂਡ ਤੇਰੇ ਕੰਟਰੋਲ 'ਚ ਹੋਵੇ, ਇਹਦੀ ਗੇਮ ਸਮਝ ਜਾਇਆ ਕਰ। ਮੇਰੇ ਨਾਲ ਗੇਮ ਖੇਡਦਾ ਹੈ। ਜਦੋਂ ਕਿਸੇ ਚੀਜ਼ ਤੋਂ ਅੱਕ ਜਾਂਦਾ ਫਿਰ ਦਲੀਲਾਂ ਦੇਣ ਲੱਗ ਪੈਂਦਾ। ਇਹ ਰਾਹ ਵਿਖਾਉਂਦਾ ਤੈਨੂੰ, ਹਿਸਾਬ ਜਿਹਾ ਲਾ ਲੈਂਦਾ ਵੀ ਤੂੰ ਥੱਕ ਗਿਆ, ਫਿਰ ਤੈਨੂੰ ਦਲੀਲਾਂ ਦੇਗਾ ਉਦਾਂ ਦੀਆਂ। ਉਹ ਕੰਮ ਛਡਾਉਣ ਲਈ ਜ਼ੋਰ ਲਾਏਗਾ ਤੈਨੂੰ। ਗੇਮਾਂ ਖੇਡਦਾ ਸਾਡੇ ਨਾਲ। ਇਹਦੀ ਇਹਦੀ ਇਹਨੂੰ ਸਮਝੋ। ਦੁਨੀਆ ਵੇਖਦੇ ਰਹਿੰਦੇ ਆ, ਬਾਹਰ ਕੀ ਚੱਲਦਾ, ਇੱਥੇ ਕੀ ਚੱਲਦਾ, ਇੱਥੇ ਕੀ ਚੱਲਦਾ, ਗਵਾਂਢੀਆਂ ਤੇ ਕੀ ਚੱਲਦਾ, ਉਹਨਾਂ ਤੇ ਕੀ ਚੱਲਦਾ, ਤੂੰ ਅੰਦਰ ਵੇਖ ਕੀ ਚੱਲਦਾ। ਜਿਹੜਾ ਮਸਲਾ ਹੈ ਉਹ ਅੰਦਰ ਵੇਖੋ ਤੇ ਯਾਦ ਰੱਖਣਾ, ਦੁਨੀਆ ਬਾਹਰ ਵੇਖਦੀ ਹੈ, ਗੁਰੂ ਸਾਹਿਬ ਤੇਰੇ ਅੰਦਰ ਕੀ ਚੱਲਦਾ ਵੇਖਦੇ ਹਨ। ਤੇਰੀ ਸ਼ਾਂਤੀ, ਤੇਰੇ ਮਨ ਦਾ ਆਨੰਦ ਇਸ ਗੱਲ ਤੇ ਡਿਪੈਂਡ ਕਰਦਾ ਤੇਰੇ ਅੰਦਰ ਕੀ ਚੱਲਦਾ। ਮੈਨੂੰ ਇਹ ਦੱਸੋ, ਆਨੰਦ ਤਨ ਦਾ ਵਿਸ਼ਾ ਕਿ ਮਨ ਦਾ? ਬੋਲੋ ਗੱਜ ਕੇ। ਤਨ ਦਾ ਵਿਸ਼ਾ ਹੈ ਆਨੰਦ ਕਿ ਮਨ ਦਾ? ਬੋਲੋ, ਮਨ ਦਾ। ਸ਼ਾਂਤੀ ਤਨ ਦਾ ਵਿਸ਼ਾ ਹੈ ਕਿ ਮਨ ਦਾ? ਮਨ ਦਾ। ਸਕੂਨ ਤਨ ਦਾ ਵਿਸ਼ਾ ਹੈ ਕਿ ਮਨ ਦਾ? ਮਨ ਦਾ। ਤੇ ਮਨ 'ਚ ਕੀ ਚੱਲਦਾ ਹੈ ਇਹਦੇ ਤੇ ਡਿਪੈਂਡ ਕਰਦਾ ਹੁੰਦਾ ਹੈ। ਸਕੂਨ ਵਾਲੇ ਵਿਚਾਰ ਵੀ ਚੱਲਦੇ ਨੇ, ਆਨੰਦ ਵਾਲੇ ਵਿਚਾਰ ਵੀ ਚੱਲਦੇ ਨੇ ਕਿ ਨਹੀਂ? ਥਾਟ ਕਿਵੇਂ ਦੇ ਨੇ? ਮੈਨੂੰ ਆਨੰਦ ਚਾਹੀਦਾ ਤੇ ਥਾਟ ਤੇ ਵੇਖ, ਅਵੇਅਰ ਹੋ, ਜਾਗ ਕੇ ਵੇਖ ਤੇਰੇ ਅੰਦਰ ਵਿਚਾਰ ਕਿਵੇਂ ਦੇ ਚੱਲਦੇ ਹਨ, ਕਿਵੇਂ ਦੇ ਫੁਰਨੇ ਆਉਂਦੇ ਐ, ਖਿਆਲ ਕਿਵੇਂ ਦੇ ਚੱਲਦੇ ਨੇ ਤੇਰੇ ਅੰਦਰ। ਫਿਰ ਤੈਨੂੰ ਸਮਝ ਆ ਜਾਣੀ ਹੈ, ਆਹ ਭੈੜੇ ਖਿਆਲ ਚੱਲਣ ਕਰਕੇ ਮੇਰੇ ਮਨ ਦਾ ਆਨੰਦ ਗਵਾਚਿਆ ਪਿਆ। ਆਨੰਦ ਹਰ ਬੰਦੇ ਦਾ ਨੈਚੁਰਲ ਸੁਭਾਅ ਹੈ। ਨੈਚੁਰਲ ਬੰਦਾ ਆਨੰਦ 'ਚ ਹੀ ਰਹਿਣਾ ਚਾਹੀਦਾ। ਕੁਦਰਤੀ ਸੁਭਾਅ ਬੰਦੇ ਦਾ ਆਨੰਦ ਸਰੂਪ ਹੀ ਹੈ। ਫਿਰ ਸੁਣੋ, ਬੰਦੇ ਦਾ ਕੁਦਰਤੀ ਸੁਭਾਅ ਆਨੰਦ ਸਰੂਪ ਪੈਦਾ ਹੋਇਆ ਬੰਦਾ। ਜਿੰਨੇ ਆਪਾਂ ਆ ਨਾ ਸਾਰੇ, ਆਪਾਂ ਆਨੰਦ 'ਚ ਰਹਿਣ ਵਾਲੇ ਸੀ ਜਦੋਂ ਜੰਮੇ ਸੀ, ਆਨੰਦ 'ਚ ਪਏ ਹੁੰਦੇ ਸੀ। ਭੁੱਖ ਲੱਗਣੀ, ਰੋਣਾ ਤੇ ਐ ਮਸਤ, ਪੱਖੇ ਨੂੰ ਵੇਖ ਕੇ ਵੀ ਮਸਤ। ਇੱਕ ਤਿਤਲੀ ਨੂੰ ਵੇਖ ਕੇ ਆਪਾਂ ਨੂੰ ਲੱਗਦਾ ਸੀ ਸਭ ਸਾਰੀ ਦੁਨੀਆ ਹੀ ਮਿਲ ਗਈ। ਤਿਤਲੀ ਦੇ ਮਗਰ ਹੀ ਸਾਰਾ ਸਾਰਾ ਦਿਨ ਉੱਡੀ ਜਾਈਦਾ ਸੀ, ਫਿਰਦੇ ਰਹੀਦਾ ਸੀ।
ਤਿਤਲੀ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਦਿਸਦਾ ਹੁੰਦਾ, ਆਨੰਦ 'ਚ ਰਹਿੰਦੇ ਸੀ ਅਸੀਂ। ਪਰ ਜਿਵੇਂ ਜਿਵੇਂ ਵੱਡੇ ਹੋਏ, ਬਿਪਤਾਵਾਂ ਆਪੇ ਪਾ ਲਈਆਂ, ਖਲਾਰੇ ਪਾ ਲਏ ਐ, ਆਪਣੇ ਅੰਦਰ ਪਤਾ ਨਹੀਂ ਕੀ ਕੁਝ ਚਲਾਈ ਜਾਂਦੇ ਆ, ਆਪੇ ਹੀ ਸੋਚੀ ਸੋਚ ਸੋਚ ਕੇ ਸੋਚ ਸੋਚ ਕੇ ਖਲਾਰਾ ਪਾ ਰੱਖਿਆ। ਤੇ ਜਦੋਂ ਇਸ ਗੰਦਗੀ ਨੂੰ ਆਸੇ-ਪਾਸੇ ਕੀਤਾ, ਸਾਫ਼ ਕੀਤਾ, ਅਸਲ ਬੰਦੇ ਦਾ ਨੈਚੁਰਲ ਸੁਭਾਅ ਆਨੰਦ ਸਰੂਪ ਹੈ। ਕੁਦਰਤ ਵਿੱਚ ਸਭ ਤੋਂ ਜੇ ਕੋਈ ਸਵਾਦ ਲੈਣ ਵਾਲੀ, ਆਨੰਦ 'ਚ ਰਹਿਣ ਵਾਲੀ ਪ੍ਰਜਾਤੀ ਪੈਦਾ ਹੋਈ ਹੈ ਤੇ ਬੰਦਾ ਹੈ। ਇਹ ਦੁੱਖ ਭੋਗਣ ਨਹੀਂ ਆਇਆ, ਇਹ ਆਨੰਦ ਲੈਣ ਆਇਆ, ਮਸਤ ਰਹਿਣ ਆਇਆ। ਪਰ ਆਨੰਦ ਇੰਨਾ ਹੈ, ਉਹ ਗਵਾ ਲਿਆ ਬਸ। ਹੋਰ ਹੀ ਤਰ੍ਹਾਂ ਦੇ ਜੰਜਾਲ ਪਾ ਕੇ ਆਪਣੇ ਮਨ ਦਾ ਆਨੰਦ ਖਰਾਬ ਕਰ ਲਿਆ। ਜ਼ਿੰਮੇਵਾਰੀਆਂ ਨਿਭਾਉਣੀਆਂ ਸੀ, ਜ਼ਿੰਮੇਵਾਰੀਆਂ ਨੂੰ ਬੋਝ ਸਮਝਣ ਲੱਗ ਜਾਣ ਜਿਹੜੇ ਬੰਦੇ, ਆਨੰਦ ਖਰਾਬ ਹੋ ਜਾਂਦਾ। ਸੁਣੋ, ਇੱਕ ਬੰਦਾ ਕਵੇ ਮੇਰੀ ਜ਼ਿੰਮੇਵਾਰੀ ਹੈ, ਮੇਰੀ ਡਿਊਟੀ ਹੈ। ਇੱਕ ਤਾਂ ਇੱਥੇ ਹੈ ਬੰਦਾ ਵੀ ਮੇਰੀ ਜ਼ਿੰਮੇਵਾਰੀ ਹੈ, ਇੱਕ ਬੰਦਾ ਕਹਿੰਦਾ ਯਾਰ ਕਿਹੜੀ ਜ਼ਿੰਮੇਵਾਰੀ, ਬੜਾ ਬੋਝ ਹੈ। ਧਿਆਨ ਨਾਲ ਮੇਰੀ ਗੱਲ ਨੂੰ ਸਮਝੋ। ਜਿਵੇਂ ਮੰਨ ਲਓ ਬੰਦਾ ਢੋਲਕ ਵਜਾ ਰਿਹਾ, ਇਹ ਕਵੇ ਢੋਲਕ ਵਜਾਉਣੀ ਮੇਰੀ ਜ਼ਿੰਮੇਵਾਰੀ ਹੈ, ਮੇਰਾ ਕੰਮ ਹੈ, ਮੇਰਾ ਫਰਜ਼ ਹੈ, ਆਨੰਦ ਬਣ ਗਿਆ। ਜੇ ਕਵੇ ਬੜਾ ਬੋਝ ਹੈ ਯਾਰ, ਪਤਾ ਨਹੀਂ ਵਜਾਣੀ ਪੈਣੀ, ਬਸ ਇਹ ਹੁਣ ਪੰਗਾ ਹੀ ਹੈ, ਇਹ ਕੀ ਹੋ ਗਿਆ? ਇਹ ਬੋਝ ਹੋ ਗਿਆ, ਆਨੰਦ ਖਰਾਬ ਕਰ ਲਿਆ। ਬੱਚੇ ਨੇ ਪਾਲ ਲੈਣੇ ਨੇ, ਕਿਹੜੀ ਗੱਲ ਹੈ, ਹੋ ਜਾਣਾ ਸਾਰਾ ਕੁਝ, ਇਹ ਆਨੰਦ ਹੈ। ਯਾਰਾ ਬੜਾ ਜੰਜਾਲ ਪਾਇਆ, ਇਦੂ ਤੇ ਵਿਆਹ ਨਾ ਹੀ ਕਰਾਉਂਦੇ, ਇਹ ਇਹ ਬੋਝ ਹੈ। ਸੋਚ ਦੀ ਖੇਡ ਹੈ, ਗੇਮ ਤੇਰੀ ਸੋਚ ਦੀ ਹੈ। ਤੂੰ ਸੋਚਦਾ ਕਿਵੇਂ? ਇੱਥੇ ਬੈਠੇ ਆ, ਉਹ ਚਲੋ ਜੀ ਪੱਖਾ ਚੱਲ ਰਿਹਾ, ਉੱਤੇ ਵੱਡੇ ਵੱਡੇ ਪੱਖੇ ਵੀ ਲਾਏ ਨੇ, ਉਹ ਗੱਲ ਵੱਖ ਹੈ ਵੀ ਉਹਨਾਂ ਦੀ ਹਵਾ ਪਿੱਛੇ ਹੀ ਰਹਿ ਗਈ, ਪਰ ਲਾਏ ਤਾਂ ਹੈਗੇ ਨੇ। ਥੱਲੇ ਵੀ ਮੈਂ ਗੱਦੇ ਤੇ ਬੈਠਾ, ਰੋਟੀ ਵਧੀਆ ਖਾ ਕੇ ਆਇਆ, ਜਾ ਕੇ ਫੇਰ ਲੰਗਰ 'ਚ ਬਹਿ ਜਾਣਾ, ਉਹਨਾਂ ਨੇ ਚਮਚਾ ਘਿਓ ਦਾ ਵੀ ਪਾਣਾ ਵਿੱਚ। ਇੱਕ ਹੋ ਗਿਆ ਬੰਦਾ ਪੋਜ਼ਿਟਿਵ ਸੋਚ ਰਿਹਾ, ਆਨੰਦ ਹੈ। ਇੱਕ ਉਹ ਕਿੱਥੇ ਬੈਠੇ ਆ ਯਾਰ, ਗਰਮੀ ਲੱਗੀ ਜਾਂਦੀ, ਇੱਕ ਇਹ ਬੋਝ ਹੈ। ਉਹੀ ਦੀਵਾਨ ਬੋਝ ਬਣ ਜਾਂਦਾ, ਉਹੀ ਆਨੰਦ ਬਣ ਜਾਂਦਾ। ਇਹ ਤੇਰੇ ਮਾਈਂਡ ਦੀ ਗੇਮ ਹੈ ਸਾਰੀ। ਤੇਰੇ ਅੰਦਰ ਕੀ ਚੱਲਦਾ, ਖਿਆਲ ਕਿੱਦਾਂ ਦੇ ਨੇ, ਫੁਰਨੇ ਕਿੱਦਾਂ ਦੇ ਨੇ, ਵਿਚਾਰ ਕਿੱਦਾਂ ਦੇ ਨੇ, ਕੀ ਸੋਚਦਾ ਹੈ? ਇੱਕ ਸੈਕਿੰਡ ਵਿੱਚ ਸੋਚ ਬਦਲ, ਨਜ਼ਰੀਆ ਬਦਲ, ਬਦਲੀ ਨਜ਼ਰ ਨਜ਼ਾਰੇ ਬਦਲ ਗਏ, ਬਦਲੀ ਕਸ਼ਤੀ ਕਿਨਾਰੇ ਬਦਲ ਗਏ। ਮੂੰਹ ਘੁਮਾਉਣਾ ਪੈਂਦਾ ਕਸ਼ਤੀ ਦਾ।
ਜਿਵੇਂ ਕਿਸ਼ਤੀ ਦਾ ਮੂੰਹ ਘੁਮਾਉਣਾ ਪੈਂਦਾ, ਇਦਾਂ ਦਿਮਾਗ 'ਚ ਜਿਹੜੇ ਤੇਰੇ ਫੁਰਨੇ ਆ ਰਹੇ ਹੁੰਦੇ ਨੇ, ਇਹਨਾਂ ਦੀ ਇਹਨਾਂ ਦੀ ਡਾਇਰੈਕਸ਼ਨ ਚੇਂਜ ਕਰਨੀ ਪੈਂਦੀ ਹੈ, ਬਸ ਨਜ਼ਾਰਾ ਬਣ ਜਾਂਦਾ। ਜਿਹੜੀ ਚੀਜ਼ ਤੇਰੇ ਲਈ ਭੈੜੀ ਸੀ ਉਹੀ ਚੀਜ਼ ਤੇਰੇ ਲਈ ਵਧੀਆ ਬਣ ਜਾਂਦੀ ਹੈ, ਜਿਹੜੀ ਚੀਜ਼ ਕੌੜੀ ਸੀ ਉਹੀ ਸਵਾਦ ਬਣ ਜਾਂਦੀ ਹੈ। ਕਦੋਂ? ਜਦੋਂ ਡਾਇਰੈਕਸ਼ਨ ਚੇਂਜ ਕਰ ਲਈਏ। ਮਾਈਂਡ ਦੀ ਗੇਮ, ਇਹਨੂੰ ਇਹਨੂੰ ਘੁਮਾਉਣਾ ਪੈਂਦਾ। ਜਿਹੜਾ ਬੇਰਸਾ ਜਿਹਾ ਸੀ ਉਹੀ ਰਸ ਬਣ ਜਾਂਦਾ। ਸੋਚ ਤੇ ਹੀ ਹੈ, ਆਹਾ ਹਾ ਸ਼ੁਕਰ ਹੈ ਸੱਚੇ ਪਾਤਸ਼ਾਹ ਗੱਦੇ ਤੇ ਬੈਠੇ ਹਾਂ, ਸ਼ੁਕਰ ਹੈ ਜੀ ਪੱਖਾ ਚੱਲ ਰਿਹਾ, ਸ਼ੁਕਰ ਹੈ ਜੀ ਬੜਾ ਸੋਹਣਾ ਰੋਟੀ ਮਿਲੀ, ਬੜਾ ਵਧੀਆ, ਸ਼ੁਕਰ ਹੈ ਜੀ ਸੋਹਣਾ ਟਾਈਮ ਲੰਘ ਰਿਹਾ, ਸ਼ੁਕਰ ਹੈ ਇੱਥੇ ਆਉਣ ਜੋਗੇ ਹੈਗੇ ਆ, ਲੱਤਾਂ ਬਾਹਾਂ ਚੱਲਦੀਆਂ, ਸ਼ੁਕਰ ਹੈ ਸ਼ੁਕਰ। ਚੰਗਾ ਸੋਚੀ ਚੱਲੋ, ਉਲਾਂਭੇ ਦੇਈ ਚੱਲੋ, ਆਹ ਨਹੀਂ ਠੀਕ, ਆਹ ਨਹੀਂ ਠੀਕ, ਆਹ ਨਹੀਂ ਠੀਕ, ਆਹ ਨਹੀਂ ਠੀਕ, ਰਾਤ ਹੋ ਗਈ, ਲੇਟ ਹੋ ਗਏ, ਕਿੱਧਰ ਨੂੰ ਜਾਣਾ, ਕਦੋਂ ਜਾਣਾ, ਕਿਵੇਂ ਜਾਣਾ, ਜਬ ਟੈਨਸ਼ਨ ਨਾ ਪਾ ਲਓ ਫਾਲਤੂ। ਬਸ ਤੁਹਾਡੀ ਸਾਡੀ ਸੋਚ ਤੇ ਡਿਪੈਂਡ ਕਰਦਾ ਹੈ। ਖੁਸ਼ ਹੈ ਤੇਰੀ ਸੋਚ ਚੰਗੀ ਹੈ, ਤੂੰ ਆਨੰਦ 'ਚ ਹੈ, ਤੂੰ ਜ਼ਿੰਮੇਵਾਰੀਆਂ ਸਮਝਦਾ ਹੈ, ਤੇ ਜੇ ਦੁਖੀ ਹੈ ਤੇ ਬੋਝ ਸਮਝਦਾ ਹੈ। ਬਈ ਇੰਨੀ ਗੇਮ ਹੈ, ਬੋਝ ਲਾਹ ਦੇ, ਵਾਧੂ ਦਾ ਭਾਰ ਜਿਹੜਾ ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ, ਭਾਰ ਆਪ ਹੀ ਪਾਈ ਫਿਰਦਾ, ਇਹਨੂੰ ਲਾਹ ਦੇ ਪਰੇ, ਹੌਲਾ ਹੋ ਜਾ ਮਾੜਾ ਜਿਹਾ। ਹਰ ਚੀਜ਼ ਨੂੰ ਲਾਈਟ ਲਿਆ ਕਰੋ, ਲਾਈਟ, ਹੌਲਾ ਜਿਹਾ ਲਿਆ ਕਰੋ, ਹੌਲਾ ਹੌਲਾ, ਲਾਈਟ ਲਾਈਟ। ਜ਼ਿਆਦਾ ਬੋਝ ਹੋਵੇ ਨਾ, ਕੈਨੇਡਾ ਅਮਰੀਕਾ ਨੂੰ ਜਾਈਏ, ਬਾਹਰ ਜਾਈਦਾ ਹੀ ਹੈ, ਉਹ ਸੂਟਕੇਸ weight ਜ਼ਿਆਦਾ ਹੋਵੇ ਚੜ੍ਹਨ ਨਹੀਂ ਦਿੰਦੇ, ਕਹਿਣਗੇ ਇਹ ਨਹੀਂ ਜਾਂਦਾ। ਫਿਰ ਕਿਉਂ ਬਈ? ਕਹਿੰਦੇ ਜੇ ਸਾਰੇ ਦਸ ਦਸ ਕਿੱਲੋ ਵੱਧ ਲੈ ਆਏ ਇਹ ਤੇ ਜਹਾਜ਼ ਉੱਡਣਾ ਹੀ ਨਹੀਂ, weight ਵੱਧ ਜਾਣਾ, ਤੇ weight ਦੇ ਹਿਸਾਬ ਨਾਲ ਜਹਾਜ਼ ਨੇ ਉੱਡਣਾ। ਸਾਡੇ ਅਸੀਂ ਤੇ ਜਮਾਂ ਹੀ ਨਹੀਂ ਹਿੱਲੇ ਹੀ ਨਹੀਂ ਜਦੋਂ ਦੇ ਜੰਮੇ ਆ, ਉੱਡਣਾ ਕੀ ਹੈ, ਭਾਰ ਹੀ ਬਹੁਤ ਚੱਕੀ ਫਿਰਦੇ ਆ, ਇਹਨੂੰ ਹੌਲਾ ਕਰ ਮਾੜਾ ਜਿਹਾ, ਲਾਈਟ ਰੱਖ ਜ਼ਿੰਦਗੀ ਨੂੰ। ਉਹ ਠੀਕ ਹੈ, ਬੱਚੇ ਪਾਲ ਲੈਣੇ ਨੇ, ਕੰਮ ਕਰ ਲੈਣਾ, ਆ ਹੋ ਜਾਣਾ, ਹਲਕਾ ਹੋ ਮਾੜਾ ਜਿਹਾ। ਬੱਚੇ ਪਤਾ ਨਹੀਂ ਕਿਵੇਂ ਪਲਣਗੇ, ਪਤਾ ਨਹੀਂ ਕੀ, ਐਡਾ ਬੋਝ ਬਣਾ ਕੇ ਪਹਾੜ ਬਣਾ ਲੈਂਦਾ। ਸੋਚ ਪਹਾੜ ਨੂੰ ਰਾਈ ਬਣਾ ਸਕਦੀ ਹੈ ਤੇ ਰਾਈ ਨੂੰ ਪਹਾੜ ਬਣਾ ਸਕਦੀ ਹੈ। ਕਈਆਂ ਦੀ ਸੋਚ ਹੈ ਵੱਡੇ ਜੇ ਵੱਡੇ ਦੁੱਖ ਦੇ ਪਹਾੜ ਨੂੰ ਐ ਮੰਨਦੇ ਹੀ ਨਹੀਂ ਕੋਈ, ਕੋਈ ਗੱਲ ਨਹੀਂ। ਤੇ ਕਈਆਂ ਦਾ ਦੁੱਖ ਬਿਲਕੁਲ ਮਾੜਾ ਜਿਹਾ, ਉਹਨਾਂ ਨੇ ਪਹਾੜ ਬਣਾਇਆ ਹੋਇਆ, ਹੁਣ ਤੇ ਥੱਲੇ ਢਾਹ ਕੇ ਮਰਾਂਗੇ, ਹੁਣ ਤੇ ਡੁੱਬ ਗਏ, ਖਤਮ ਆ ਬਸ, ਹੁਣ ਤੇ ਜ਼ਿੰਦਗੀ ਖਤਮ ਹੈ। ਸੋਚ ਹੈ ਸਾਰੀ, ਸੋਚ ਬਦਲੋ।
ਤੇ ਬਦਲ ਸਕਦੇ ਆ। ਮਾੜੀ ਸੋਚ ਕੌਣ ਬਣਾ ਗਿਆ? ਉਹ ਵੀ ਮੈਂ ਬਣਾਈ ਹੈ, ਤੇ ਚੰਗੀ ਵੀ ਮੈਂ ਬਣਾਉਣੀ ਹੈ, ਮੈਂ ਹੀ ਬਣਾਉਂ ਚੰਗੀ, ਗਲਤ ਵੀ ਮੈਂ ਹੀ ਬਣਾਈ ਹੈ। ਤੇ ਹੁਣ ਭਾਰ ਪਾਇਆ ਵੀ ਮੈਂ, ਹੌਲੀ ਹੌਲੀ ਕਰਕੇ ਲਾਹ ਦਿੰਦੇ ਆ। ਉਹ ਜਹਾਜ਼ ਵਾਲੇ ਕਹਿਣਗੇ ਸਮਾਨ ਕੱਢੋ, ਫਿਰ ਜਿਹੜੇ ਬੰਦੇ ਨੇ ਆਪੇ ਪਾਇਆ ਹੁੰਦਾ ਫਿਰ ਉੱਥੇ ਟੈਚੀ ਖੋਲ ਕੇ ਏਅਰਪੋਰਟ ਤੇ ਬੈਠਾ ਹੁੰਦਾ, ਕੱਢਣ ਰਿਹਾ ਹੁੰਦਾ ਵੀ ਆਹ ਵੀ ਕੱਢੋ, ਆਹ ਵੀ ਕੱਢੋ, ਫਿਰ ਉੱਥੇ ਕੱਢਣਾ ਵੀ ਪੈਂਦਾ। ਪਾਏ ਵੀ ਅਸੀਂ ਹੈ ਤੇ ਕੱਢਾਂਗੇ ਵੀ ਆਪੇ ਹੀ। ਬੋਝ ਅਸੀਂ ਪਾਏ, ਆਪੇ ਲਾਹੋ। ਫਾਲਤੂ ਦੇ ਹਲਕੇ ਹੋ ਕੇ ਸੋਚਿਆ ਕਰੋ, ਲਾਈਟ ਲੈਣਾ ਸਿੱਖੋ। ਹਰ ਚੀਜ਼ ਨੂੰ ਟੈਨਸ਼ਨ ਬਣਾ ਕੇ ਨਹੀਂ ਸੋਚੀਦਾ, ਹਲਕਾ ਜਿਹਾ ਵੀ ਲਈਦਾ ਹੁੰਦਾ ਕਿਸੇ ਕਿਸੇ ਚੀਜ਼ ਨੂੰ। ਕੋਈ ਨਹੀਂ ਮਹਾਰਾਜ ਬੱਚੇ ਸ਼ਹੀਦ ਹੋ ਗਏ, ਕੋਈ ਨਹੀਂ ਭਾਈ। ਮਹਾਰਾਜ ਕੰਡੇ ਨੇ, ਕੰਡਿਆਂ ਤੇ ਪਏ ਹੋ, ਕੋਈ ਨਹੀਂ। ਮਹਾਰਾਜ ਚਰਨਾਂ 'ਚ ਕੰਡੇ ਪਾਏ ਦੇ, ਕੋਈ ਨਹੀਂ। ਐਦਾਂ ਆਪਣੇ ਆਪ ਨੂੰ ਥੋੜਾ ਜਿਹਾ ਹੌਲੇ ਕਰੋ, ਥੋੜਾ ਜਿਹਾ ਤਕੜੇ ਹੋਵੋ। ਮਨ ਸਟਰੋਂਗ ਕਰੋਗੇ, ਦੁੱਖ ਹੌਲੇ ਲੱਗਣਗੇ, ਛੋਟੇ ਲੱਗਣਗੇ। ਜਦੋਂ ਤੂੰ ਛੋਟਾ ਹੈ ਫਿਰ ਦੁੱਖ ਵੱਡੇ ਹੋਣਗੇ। ਆਪਣੀ ਪਰਸਨੈਲਿਟੀ ਵੱਡੀ ਕਰੋ ਥੋੜੀ ਜਿਹੀ, ਸਟਰੋਂਗ ਹੋਵੋ, ਕਾਇਮ ਹੋਵੋ।